ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਪੰਜਾਬ ਬੰਦ ਦੀ ਕਾਲ ਤੇ ਜਿਹੜਾ ਸਮਾਣਾ ਮੁਕੰਮਲ ਜਿਹੜਾ ਕਿਸਾਨਾਂ ਵੱਲੋਂ ਬੰਦ ਕਰਾ ਦਿੱਤਾ ਗਿਆ ਹੈ। ਜੇ ਗੱਲ ਕਰੀਏ ਤਾਂ ਕੁਝ ਦੇਰ ਪਹਿਲਾਂ ਸਵੇਰੇ ਜਿਹੜੇ ਸਮਾਣਾ ਦੇ ਬੈਂਕ ਵੀ ਖੁੱਲੇ ਸਨ, ਉਹਨਾਂ ਦੇ ਵਿੱਚ ਜਾ ਕੇ ਸੰਯੁਕਤ ਕਿਸਾਨ ਮੋਰਚਿਆਂ ਦੇ ਵੱਲੋਂ ਬੈਂਕ ਤੱਕ ਵੀ ਜਿਹੜੇ ਬੰਦ ਕਰਵਾ ਦਿੱਤੇ ਗਏ ਨੇ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਮੁਕੰਮਲ ਸਾਰੇ ਸ਼ਹਿਰ ਦੀਆਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਜੇ ਗੱਲ ਕਰੀਏ ਤਾਂ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਇੱਥੇ ਅੱਗੇ ਜੇ ਕਿਸੇ ਨੇ ਜੀਂਦ ਜਾਣਾ ਜਾਂ ਕੈਥਲ ਜਾਣਾ ਜਾਂ ਕਿਸੇ ਨੇ ਪਟਿਆਲੇ ਜਾਣਾ, ਤਾਂ ਇਹ ਚੌਂਕ ਦੇ ਵਿੱਚੋਂ ਹਰ ਕਿਸੇ ਨੂੰ ਗੁਜ਼ਰ ਕੇ ਜਾਣਾ ਪੈਂਦਾ ਹੈ। ਇੱਥੇ ਵੀ ਜਿਹੜਾ ਅੱਜ ਕਿਸਾਨਾਂ ਨੇ ਮੁਕੰਮਲ ਤੌਰ ਤੇ ਜਾਮ ਕਰ ਦਿੱਤਾ ਗਿਆ ਹੈ। ਤਾਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਬਿਨਾਂ ਲੋੜ ਤੋਂ ਜਿਹੜਾ ਘਰੋਂ ਨਾ ਨਿਕਲੋ ਤੇ ਐਮਰਜੈਂਸੀ ਜਿਹੜੀਆਂ ਸੇਵਾਵਾਂ ਨੇ ਉਹੀ ਜਿਹੜੀਆਂ ਉਪਲਬਧ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਹਸਪੀਟਲ ਜਾਂ ਕਿਸੇ ਦਾ ਅੱਜ ਵਿਆਹ ਹੋਵੇ ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਖਾਸ ਮਜਬੂਰੀ ਦਾ ਜਿਹੜਾ ਕੋਈ ਕੰਮ ਹੈ, ਜਿਸ ਕਰਕੇ ਉਹਨਾਂ ਨੇ ਉਸ ਚੀਜ਼ ਨੂੰ ਅੱਜ ਬਹਾਲੀ ਦਿੱਤੀ ਗਈ ਹੈ। ਤਕਰੀਬਨ ਜਿਹੜਾ ਹੈ ਅੱਜ ਸਾਰਾ ਸ਼ਹਿਰ ਜਿਹੜਾ ਮੁਕੰਮਲ ਤੌਰ ਤੇ ਬੰਦ ਰੱਖਿਆ ਗਿਆ ਹੈ, ਚਾਹੇ ਉਹ ਦੁਕਾਨਾਂ ਨੇ, ਚਾਹੇ ਉਹ ਬੈਂਕ ਨੇ, ਚਾਹੇ ਸਬਜ਼ੀ ਮੰਡੀ ਹੈ, ਚਾਹੇ ਦੁੱਧ ਦੀਆਂ ਡੈਰੀਆਂ ਨੇ। ਦੂਜੇ ਪਾਸੇ ਕਿਸਾਨਾਂ ਵੱਲੋਂ ਅੱਜ ਕੇਂਦਰ ਸਰਕਾਰ ਦੇ ਖਿਲਾਫ ਭੜਾਸ ਕੱਢੀ ਜਾ ਰਹੀ ਹੈ। ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਖੁਦ ਕਿਸਾਨ ਜਿਹੜੇ ਨੇ ਸੜਕਾਂ ਦੇ ਉੱਤਰ ਚੁੱਕੇ ਨੇ। ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਹੈ ਸਿਹਤ ਦੀ ਕਾਮਨਾ ਕਰਦੇ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਕਿ ਡੱਲੇਵਾਲ ਵਾਲੇ ਜਿਹੜੇ ਨੇ ਸਵਾ ਮਹੀਨਾ ਹੋ ਚੁੱਕਿਆ ਲਗਭਗ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ। ਸਰਕਾਰ ਦੇ ਕੰਨਾਂ ਦੇ ਉੱਤੇ ਹਾਲੇ ਤੱਕ ਵੀ ਜੂੰ ਖਿਸਕਦੀ ਨਜ਼ਰ ਨਹੀਂ ਆਉਂਦੀ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਲਛਮਣ ਸਿੰਘ, ਨੰਬਰਦਾਰ ਬਲਵਿੰਦਰ।
ਲਛਮਣ ਸਿੰਘ ਜੀ, ਕੀ ਕਹੋਗੇ ਜਿਹੜਾ ਅੱਜ ਤੁਹਾਨੂੰ ਬੰਦ ਦਾ ਕਿੱਦਾਂ ਸਮਰਥਨ ਮਿਲਦਾ ਨਜ਼ਰ ਆ ਰਿਹਾ?
ਅੱਜ ਪੂਰੇ ਪੰਜਾਬ ਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਬੰਦ ਦਾ ਸਮਰਥਨ ਹੈ ਉਹ ਹੋ ਰਿਹਾ। ਹਰ ਇੱਕ ਗਲੀ ਦੇ ਵਿੱਚ ਵੀ ਜਿਹੜੀਆਂ ਦੁਕਾਨਾਂ, ਮਾਰਕੀਟਾਂ ਬੰਦ, ਟਰਾਂਸਪੋਰਟ ਬੰਦ ਔਰ ਸਾਰਾ ਹੀ ਮੁਕੰਮਲ ਬੰਦ ਹੈ। ਔਰ ਅਸੀਂ ਅੱਜ ਦੀਆਂ ਜਿਹੜੀਆਂ ਮੌਜੂਦਾ ਬੀਜੇਪੀ ਦੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਇੰਨਾ ਪੰਜਾਬ ਦੇ ਉੱਤੇ ਕਹਿਰ ਨਾ ਕਮਾਵੋ। ਇੱਕ ਤੁਸੀਂ ਪ੍ਰੇਮ ਦੀ ਭਾਵਨਾ ਦਿਖਾਉਂਦੇ ਹੋਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੋ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨਾਲ ਪਿਆਰ ਦੀ ਭਾਵਨਾ ਦਿਖਾਉਂਦੇ ਹੋਏ, ਉਹਨਾਂ ਦੇ ਜੋ ਮੁੱਖ ਮੰਗਾਂ ਨੇ ਉਹਨਾਂ ਨੂੰ ਮੰਨਦੇ ਹੋਏ ਉਹਨਾਂ ਦਾ ਮਰਨ ਵਰਤ ਜਿਹੜਾ ਹੈ ਉਹ ਜਲਦੀ ਤੋਂ ਜਲਦੀ ਖੁਲਵਾ ਕੇ ਪੰਜਾਬ ਅਤੇ ਪੂਰੇ ਹਿੰਦੁਸਤਾਨ ਦੇ ਵਿੱਚ ਆਪ ਦੀ ਜਿਹੜੀ ਉਹ ਵਾਹ ਵਾਹ ਖੱਟੋ। ਸੋ ਇੰਨੀ
ਗੁਰਨਾਮ ਜੀ, ਕੀ ਕਹੋਗੇ ਅੱਜ ਜਿਹੜਾ ਸਮਾਣਾ ਸ਼ਹਿਰ ਮੁਕੰਮਲ ਬੰਦ ਕਰਿਆ ਹੋਇਆ ਤੇ ਧਰਨਾ ਲੱਗਿਆ ਹੋਇਆ?
ਅੱਜ ਜਿਹੜਾ ਸਾਡੇ ਦੋਨੇ ਫੋਰਮਾਂ ਵੱਲੋਂ ਕਿਸਾਨੀ ਘੋਲ ਚੱਲ ਰਹੇ ਨੇ ਪਿਛਲੇ 11 ਮਹੀਨਿਆਂ ਤੋਂ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਅੱਜ 35 ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਸਰਕਾਰ ਦੀ ਸੁੱਤੀ ਹੋਈ ਨੀਂਦ ਦੇ ਵਿੱਚੋਂ ਸਰਕਾਰ ਨੂੰ ਜਗਾਉਣ ਵਾਸਤੇ ਦੋਨੇ ਫੋਰਮਾਂ ਨੇ 30 ਦਸੰਬਰ ਦਾ ਸੱਦਾ ਦਿੱਤਾ ਸੀ, ਜਿਹਦੇ ਵਿੱਚ ਸਾਨੂੰ ਪੂਰਨ ਤੌਰ ਤੇ ਹਰੇਕ ਵਰਗ ਵੱਲੋਂ, ਹਰੇਕ ਦੁਕਾਨ ਵੱਲੋਂ, ਵਪਾਰੀਆਂ ਵੱਲੋਂ ਬਹੁਤ ਵੱਡਾ ਸਮਰਥਨ ਮਿਲਿਆ। ਅਸੀਂ ਸ਼ਹਿਰ 'ਚੋਂ ਗੇੜਾ ਦੇ ਕੇ ਆਏ ਹਾਂ। ਪੂਰਨ ਤੌਰ ਤੇ ਪੂਰਾ ਸ਼ਹਿਰ ਜਿਹੜਾ ਪੂਰਾ ਬੰਦ ਹੈ, ਇੱਕ ਵੀ ਦੁਕਾਨ ਖੁੱਲ੍ਹੀ ਨਹੀਂ ਮਿਲੀ। ਅਸੀਂ ਸ਼ਹਿਰ ਨਿਵਾਸੀਆਂ ਦਾ, ਸਾਰੇ ਵਪਾਰੀਆਂ ਦਾ ਅਸੀਂ ਤਹਿ ਦਿਲੋਂ ਦੋਨੇ ਫੋਰਮਾਂ ਵੱਲੋਂ ਧੰਨਵਾਦ ਕਰਦੇ ਹਾਂ।
ਜਿਹੜੀ ਅੱਜ ਬੰਦ ਦੀ ਕਾਲ ਦਿੱਤੀ ਗਈ ਹੈ, ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਖੁੱਲੀਆਂ ਰੱਖਣ ਦੀ ਅਪੀਲ ਵੀ ਕਰੀ ਹੈ?
ਉਹਦੇ ਵਿੱਚ ਐਮਰਜੈਂਸੀ ਚੀਜ਼ਾਂ ਨੇ, ਜਿਵੇਂ ਐਂਬੂਲੈਂਸ, ਕੋਈ ਵਿਆਹ ਵਾਲਾ ਤੇ ਕੋਈ ਜਿਵੇਂ ਕੋਈ ਸਕੂਲ ਦੇ ਵਿੱਚ ਜੇ ਕਿਸੇ ਨੇ ਕੋਈ ਪੇਪਰ ਦੇਣਾ, ਉਹ ਰੋਕੋ।
ਹਾਂਜੀ ਦੀਪਕ ਜੀ, ਕੀ ਕਹੋਗੇ ਜਿਹੜਾ ਅੱਜ ਇਹ ਸਮਾਣਾ ਸ਼ਹਿਰ ਬੰਦ ਹੋਇਆ ਹੋਇਆ ਹੈ?
ਸਮਾਣਾ ਸ਼ਹਿਰ, ਮੈਂ ਦੀਪਕ ਬਾਜੀਗਰ ਕ੍ਰਾਂਤੀਕਾਰੀ, ਜੋ ਵੀ ਸਾਡੀ ਟੀਮ ਬਾਜੀਗਰ ਬਰਾਦਰੀ ਇਸ ਡੱਲੇਵਾਲ ਜੀ ਦੇ ਕਿਸਾਨ ਯੂਨੀਅਨ ਦੇ ਨਾਲ ਖੜੀ ਹੈ। ਜੋ ਵੀ ਗੱਲ ਹੋਊਗੀ ਅੱਗੇ ਵਾਸਤੇ, ਜੋ ਵੀ ਸਾਡੀ ਡਿਊਟੀ ਲਾਊਗੀ ਕਿਸਾਨ ਯੂਨੀਅਨ, ਅਸੀਂ ਪੂਰਾ ਸਮਰਥਨ ਦਾਂਗੇ। ਔਰ ਮੇਰੇ ਨਾਲ ਸ਼ਾਮ ਲਾਲ ਦੱਤ ਜੀ ਵੀ ਆਏ ਹੋਏ ਨੇ, ਇਹ ਵੀ ਪੂਰਾ ਸਮਰਥਨ ਦੇ ਰਹੇ ਨੇ। ਕੋਈ ਕਿਸੇ ਮਤਭੇਦ ਤੋਂ ਉੱਪਰ ਉੱਠ ਕੇ ਕਿਸੇ ਵੀ ਆਪਣੇ ਸਰਕਾਰ ਤੋਂ ਜਾਂ ਕਿਸੇ ਤੋਂ ਡਰ ਭੇਵ ਨਹੀਂ ਹੈਗਾ। ਅਸੀਂ ਕਿਸਾਨ ਯੂਨੀਅਨ ਦੇ ਨਾਲ ਆ। ਸਾਡੀ ਬਾਜੀਗਰ ਬਰਾਦਰੀ ਜੋ ਵੀ ਸਾਰੀ ਪੰਜਾਬ ਦੀ, ਜਿੱਥੇ ਵੀ ਸਾਨੂੰ ਬੁਲਾਏਗੀ, ਅਸੀਂ ਪੂਰਾ ਸਾਥ ਦੇਵਾਂਗੇ।
ਕੈਮਰਾ ਪਰਸਨ ਵਿੱਕੀ ਦੇ ਨਾਲ ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ ਸਮਾਣਾ।